ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਤੇ ਲਓ ਬਾਈ ਜੀ, ਅੱਜ ਆਪਾਂ ਕਰਦੇ ਆਂ ਵੱਟਾਂ ਤੇ ਸਪਰੇਅ, ਖਾਲ ਦੀਆਂ ਵੱਟਾਂ ਤੇ। ਤੇ ਖਾਲ ਦੀਆਂ ਵੱਟਾਂ ਹੀ ਆ ਮੇਨ ਤਾਂ, ਹੋਰ ਤਾਂ ਕੋਈ ਮਾੜਾ ਮੋਟਾ ਕੋਈ ਥਾਂ ਹੋਊਗਾ ਜਿੱਥੇ ਕਿਤੇ ਕਰਨੀ ਹੋਊਗੀ। ਤੇ ਐਤਕੀ ਆਪਾਂ ਹੋ ਗਏ ਲੇਟ, ਇੱਕ ਤਾਂ ਥੋੜ੍ਹਾ ਜਿਹਾ ਮੀਂਹ ਕਣੀ ਜਿਹਾ ਪੈਂਦਾ ਸੀ ਤੇ ਇੱਕ ਥੋੜ੍ਹੀ ਠੰਡ ਜ਼ਿਆਦਾ ਲੱਗਦੀ ਸੀ। ਤੇ ਅੱਜ ਆਪਾਂ ਕਰਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਉਹ ਖਾਲ ਵੀ ਜਿੱਥੇ ਆਪਾਂ ਸਪਰੇਅ ਕਰਨੀ ਆ। ਤੇ ਬਾਕੀ ਵੀਡੀਓ ਆਪਣੀ ਬਹੁਤ ਟਾਈਮ ਬਾਅਦ, ਹੋ ਸਕਦਾ ਦੋ ਮਹੀਨੇ ਤਿੰਨ ਹੋ ਗਏ ਹੁਣ, ਤੇ ਟਾਈਮ ਵੀ ਨਹੀਂ ਲੱਗਦਾ। ਬਸ ਗੱਲ ਤਾਂ ਏਡੀ ਨਹੀਂ ਹੁੰਦੀ, ਜਦੋਂ ਮੰਨ ਲਾ ਆਪਾਂ ਖੇਤ ਆਉਂਦੇ ਹਾਂ ਵੀਡੀਓ ਤਾਂ ਬਣ ਜਾਂਦੀ ਆ, ਤੇ ਪਰ ਟਾਈਮ ਨਹੀਂ ਲੱਗਦਾ ਕਈ ਵਾਰੀ। ਤੇ ਚਲੋ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਦੇਖੋ ਬਈ, ਪਹਿਲਾਂ ਖਾਲਾ ਜਮਾਂ ਐਨ ਸਾਫ਼ ਸਾਫ਼ ਪਿਆ ਹੁੰਦਾ ਸੀ, ਉਦੋਂ ਨਾ ਟਾਈਮ ਨਾਲ ਸਪਰੇਅ ਹੋ ਜਾਂਦੀ ਸੀ। ਤੇ ਐਤਕੀ ਥੋੜ੍ਹੇ ਲੇਟ ਹੋ ਗਏ, ਚਲੋ ਕੋਈ ਨਹੀਂ, ਬਸ ਘੋਲੀ ਜਾਂਦਾ ਬਾਈ ਤੇ ਆਪਾਂ ਮੁੜ ਕੇ ਤੇ ਛਿੜਕ ਦੇਣੀ ਹੈ। ਇੱਕ ਆ ਖਾਲੀ ਜਮਾਂ ਸਾਫ਼ ਹੁੰਦੀਆਂ ਸੀ ਇਹ, ਸਿਰਫ ਮੀਂਹ ਕਣੀ ਜਿਹੜਾ ਥੋੜ੍ਹਾ ਘਣਾ ਪਿਆ ਤਿਪਕ ਤਿਪਕ ਤੇ ਜਾਂ ਜਿਹੜਾ ਬਸ ਲੇਟ ਹੋ ਗਈ। ਅੱਜ ਵਾਰੀ ਵੀ ਸੀ, ਵਾਰੀ ਆਪਾਂ ਨਹੀਂ ਲਾਈ ਅੱਜ। ਪਾਣੀ ਚੱਲੀ ਜਾਂਦਾ ਥੱਲੇ ਨੂੰ। ਘੋਲੀ
ਹੂੰ।
ਆ ਖਿੱਚ ਜੀ ਨੂੰ ਹੱਥ ਪਾਉਣ ਨੂੰ ਜੀ ਨਹੀਂ ਕਰਦਾ, ਦੇਖਿਓ ਫਿਰ ਐਂ ਲੱਗਦਾ ਇਹ 'ਚ ਕਰੰਟ ਕਰੰਟ ਨਾ ਹੋਵੇ। ਹੈਂ,
ਇਹ ਕਰੰਟ ਨਹੀਂ ਹੁੰਦਾ, ਇੱਕ ਹਜ਼ਾਰ ਨਾ ਰੱਖ।
ਮੈਂ ਉਹਨੇ ਪਾਣੀ ਪਾਵਾਂ ਇਹਦੇ 'ਚ, ਇੰਨਾ ਕੀ ਪਾਈਏ ਕਿਰਾ ਹਨਾ। ਤੇ ਬਾਕੀ ਬਈ ਆਹ ਆਪਣੀ ਕਣਕ ਐ ਕੀ ਤਾਂ ਨਹੀਂ ਸੀਗਾ ਪਾਣੀ ਨਿਕਲਿਆ ਇਹਦੇ ਇੱਥੇ ਨਾ। ਆਹ ਵੇਖੋ ਵੱਟਾਂ ਦਾ ਬਈ ਕਿੰਨਾ ਮੰਦਾ ਹਾਲ ਹੁੰਦਾ, ਘਾਹ ਨਾਲ ਲੁੰਬੜ ਪੂਛੀ ਨਾ ਵਿੱਚ ਹੈ ਨਹੀਂ ਕਿਤੇ ਵੀ ਕਣਕ 'ਚ। ਤੇ ਆਹੀ ਆ ਬਸ ਪਾਸੇ ਪਾਸੇ ਵੱਟਾਂ ਤੇ, ਤਾਂ ਹੀ ਆਪਾਂ ਅੱਜ ਲਾਉਣੇ ਆ ਇਹ। ਤੇ ਜਿਵੇਂ ਆਹ ਥਾਂ ਅਮਰੂਦ ਕੋਲੇ, ਤੇ ਆਹ ਬਈ ਆਪਣੀ ਕਣਕ ਆਹ ਤੀਹ ਛਿਆਸੀ ਆ। ਹੈਂ
ਹਾਂ, ਇੱਥੋਂ ਬਚਾ ਲਈ ਜਿੱਥੇ ਆ ਕਾਗਜ਼ਾਂ ਪਾਇਆ ਵੀਹ ਦਾ।
ਕੀ ਆ ਇੱਥੇ, ਇੱਥੇ ਲੱਗੀ ਆ?
ਠੀਕ ਹੈ ਯਾਰ, ਕਮਾਲ ਕਰਤੀ ਆ ਤਾਂ ਸੁਖਿਆ ਤੂੰ। ਹੈਂ, ਬਚਾ ਲਿਆ ਠੰਡ ਤੋਂ ਤੂੰ। ਨਹੀਂ, ਇਹਨੂੰ ਰਗੜ ਦੇਣਾ ਕੋਰੇ ਨੇ। ਤੇ ਆਹ ਬਾਈ ਹੈਗੀ ਆ ਤਿੰਨ ਸੌ ਸਤਾਈ। ਕਣਕਾਂ ਸਾਰੀਆਂ ਵਧੀਆ, ਤਿੰਨ ਸੌ ਸਤਾਈ ਵੀ ਵਧੀਆ, ਤੀਹ ਛਿਆਸੀ ਵੀ ਵਧੀਆ, ਅੱਠ ਸੌ ਛੱਬੀ ਵੀ ਵਧੀਆ। ਮੌਸਮ ਕਿੰਨਾ ਸਾਫ਼ ਆ, ਮੌਸਮ ਵੇਖ ਸਕਦੇ ਕਿੰਨਾ ਸਾਫ਼ ਆ, ਨੀਲਾ ਨੀਲਾ ਰੱਬ ਹੈ। ਸੂਰਜ ਵੇਖੋ ਤੁਸੀਂ। ਫਰਗੀ ਇਹਨਾਂ ਚੀਜ਼ਾਂ ਦੀ ਜੜ ਕੱਢਣੀ ਅੱਜ। ਆ ਮੈਂ ਨਾ ਆ ਲੂੰਬੜ ਪੂਛੀ ਪਹਿਲਾਂ ਕਿੱਧਰ ਲਾ ਕੇ ਆਵਾਂ? ਹੈਂ,
ਆਹ ਫੜ ਪਾਣੀ।
ਦਵਾਈ ਵਾਲਾ
ਹੂੰ ਇਹ ਚ ਥੋੜਾ ਜਿਹਾ ਪਾਉਣਾ, ਪਾਣੀ ਥੋੜਾ ਹੀ ਖੋਰਨਾ ਹੀ ਖੁਰ ਦੇਣਾ।
ਪਈ ਇਹਦੇ ਚ।
ਥੋੜੀ ਜਿਹੀ ਪਾਉਣੀ
ਤੂੰ ਐਂ ਕਰੀ, ਹੁਣ ਇਹਦੇ ਚ ਖੋਰ ਕੇ ਰੱਖ ਦੀ ਪਹਿਲਾਂ ਹੀ, ਚੰਗਾ।
ਮੈਂ ਦਿੰਦਾ।
ਇਹ ਤਾਂ ਬਾਹਲੀਆਂ ਜ਼ਰੂਰੀ ਹੋ ਗਈਆਂ ਇਹ ਕੰਮ ਵੀ ਹਨਾ।
ਹੂੰ
ਜਾਂ ਇਹ ਨਾ ਰੁੱਤ ਕੋਈ ਉਹ ਜਿਹੀ ਹੋਵੇ ਤਾਂ ਖਾਲੇ ਵੱਤਰ ਆ ਜਾਣ, ਚੱਲ ਸਵਾਰੇ ਜਾਣ। ਇਹ ਸਵਾਰੇ ਵੀ ਨਹੀਂ ਜਾਂਦੇ, ਗਿੱਲੇ ਜਾਂ ਗੱਚਲ ਜਿਹੇ ਨਾਲ ਲੈਂਦੇ ਆ।
ਚੈੱਕ।
ਇਹ ਪੱਚੀ ਲੀਟਰ ਵਾਲੀ ਬਣੀ ਖੜੀ ਹੈ। ਹੂੰ
ਪਾਇਆ ਕਿੰਨਾ ਸੀ? ਪੰਜ ਲੀਟਰ ਪਾਣੀ ਨਹੀਂ ਪਾਇਆ ਸੀ। ਉਹਦੇ ਨਾ ਸਮੁੰਦਰ ਹੁੰਦੇ ਦੇ ਆਹ ਫੁਹਾਰਾ ਲੱਗ ਜੂਗਾ ਉਹ, ਆਹ ਫੁਹਾਰਾ ਲੱਗ ਜੂ।
ਹੂੰ
ਜਿਹੜੀ ਦੂਜੀ ਪੈਪ ਆ ਨਾ ਉਹਦੀ ਉਹਦੀ ਉਹ ਖੋਲ ਕੇ ਇਹਦੇ ਵੇਖਾਂਗੇ ਜੇ ਘਰੇ ਪਿਆ ਹੈ ਨਾ, ਜਿਵੇਂ ਐਂ ਕਸੀਦਾ ਫੁਹਾਰੇ ਤੇ।
ਹੂੰ ਹੂੰ ਹਾਂ, ਤੂੰ ਐ ਨਾ ਵੀ ਉਹਦੇ ਅੰਦਰ ਚੂੜੀਆਂ ਹੈ।
ਹੂੰ
ਹੂੰ ਇਹ ਤਾਂ
ਦੂਜੀ ਪੈਪ ਦੇ ਉਹ ਕਰ ਦਾਂਗੇ, ਚੜਾ ਦਾਂਗੇ ਉਹਨੂੰ।
ਲਾ ਲੈ ਚੱਪਲਾਂ ਹਨਾ।
ਹੂੰ।
ਇਹ ਫੋਟੋ ਆਉਂਦੀ ਹੈ।
ਹੂੰ।
ਯਾਰ ਇਹਨਾਂ ਚੱਪਲਾਂ ਸੱਟ ਦੇਣੀ ਹੈ ਯਾਰ।
ਚੱਪਲਾਂ ਲਾਉਣੀਆਂ ਟੱਪ। ਹੂੰ।
ਰੋਕ ਲੈ।
ਉਹ ਫਿੱਕੀ ਭੈਣ ਮੋਟੀ ਜਿਹੜੀ ਸੀ ਬਸ।
ਉਹ ਥੱਲੇ ਹੀ ਪੱਟ ਕੇ ਲੈ ਆਏਗਾ ਹਨਾ।
ਨਹੀਂ, ਪੱਟੀ ਦਾ ਹੀ ਸੀ ਦੰਦ ਚੋਂ ਹੀ।
ਹੂੰ ਗਾਜਰਾਂ ਖਾਈ ਜਾਂਦੇ ਆ ਬਈ। ਇਹ ਕਿਸੇ ਟਾਈਮ ਢਿੱਲੋਂ ਬਠਿੰਡੇ ਵਾਲੇ ਵੀ ਖਾਂਦੇ ਹੁੰਦੇ ਸੀ ਨਾ, ਪਰ ਸਵਾਦ ਲੱਗਦੀਆਂ, ਮਿੱਠੀਆਂ ਲੱਗਦੀਆਂ।
ਉਧਰ ਨਾ ਉਧਰ ਰੇਤ ਲਾਇਆ ਵਾਹਣਾ ਅੰਦਰ।
ਹੂੰ
ਢਿੱਲੋਂ ਬਠਿੰਡੇ ਨਹੀਂ ਉਹਨਾਂ ਦੀ ਨਰਮੇ ਜਿਹੇ ਵਾਹਣਾ ਗਹਰੇ ਜੀ, ਉੱਥੇ ਬਹੁਤ ਮੋਟੀਆਂ ਹੁੰਦੀਆਂ ਹੁੰਦੀਆਂ ਗਾਜਰਾਂ।
ਹੂੰ ਹੂੰ ਨਹੀਂ ਆਪਣੇ ਵਧੀਆ ਹੋਈਆਂ ਯਾਰ।
ਹੂੰ ਆਪਣੇ ਦਾ ਸੂਰ ਨੇ ਜਖਣਾ ਕੱਢਤੀ ਕੰਜਰ ਨੇ, ਜਿਹੜੀ ਪਹਿਲਾਂ ਬੀਜ ਕੇ ਗਏ।
ਹੂੰ ਸੂਰ ਹਾਂ, ਜਿਹੜਾ ਪਹਿਲੀਆਂ ਲਾਈਆਂ ਸੀ ਬਈ ਉਹ ਤਾਂ ਆਪਾਂ ਤੁਹਾਨੂੰ ਵੀਡੀਓ 'ਚ ਵਿਖਾਇਆ ਸੀ, ਸੂਰ ਨੇ ਖਬਰੂ ਪਾਤਾ ਸੀ। ਆਹ ਗਾਜਰਾਂ ਉਸ ਤੋਂ ਬਾਅਦ ਦੀਆਂ ਗਾਜਰਾਂ ਉਸੇ ਥਾਂ ਤੇ ਆਪਾਂ ਦੁਬਾਰੇ ਲਾਈਆਂ ਸੀ, ਵੇਖ ਲਓ ਇਹੋ ਜਿਹੀਆਂ ਹੋ ਗਈਆਂ।
ਹੂੰ ਦਸ ਦਿਨ ਬਾਅਦ ਲੱਗੀਆਂ ਉਦੋਂ ਹਨਾ।
ਹੂੰ ਪੂਰੀਆਂ ਵਧੀਆ, ਨਾਲੇ ਇੱਥੇ ਖਾ ਲਈਦੀਆਂ, ਨਾਲੇ ਘਰੇ ਲੈ ਜਾਈਦੀਆਂ। ਤੇ ਸਪਰੇਅ ਆਪਾਂ ਜਿਹੜੀ ਸੀ ਉਹ ਕਰਤੀ, ਡਰੰਮੇ ਬੰਨ ਕੇ ਤਿਆਰ ਕਰਤੀ। ਆਹ ਖੜਾ ਆਪਣਾ ਮੋਟਰਸਾਈਕਲ, ਤੇ ਹੁਣ ਆਪਾਂ ਖਾ ਕੇ ਗਾਜਰਾਂ ਤੇ ਚੱਲਾਂਗੇ, ਪਾਵਾਂਗੇ ਪੱਠੇ ਪੁੱਠੇ। ਸਾਡੇ ਪਾਸੇ ਪੱਠੇ ਕਹਿੰਦੇ ਪਸ਼ੂ ਨੂੰ ਪਾਉਣੇ, ਕਿਸੇ ਪਾਸੇ ਕਹਿ ਦਿੰਦੇ ਕੱਖ ਤੇ ਕਿਸੇ ਪਾਸੇ ਕਹਿੰਦੇ ਸੰਨੀ ਕਰਨੀ ਆ। ਅੱਡੋ ਅੱਡ ਇਲਾਕੇ ਦੀਆਂ ਬੋਲੀਆਂ ਹਨਾ, ਵੀ ਜਾਣੀ ਪੰਜਾਹ ਕਿਲੋਮੀਟਰ ਵਾੜ ਤੇ ਜਾ ਕੇ ਆਪਣੇ ਬੋਲੀ ਬਦਲ ਜਾਂਦੀ ਆ। ਠੰਡ ਤਾਂ ਬਈ ਗਈ ਲੱਗਦੀ ਆ, ਜਿਵੇਂ ਅੱਜ ਧੁੱਪ ਆ ਵੇਖੋ, ਸਾਡੇ ਕੁਛ ਵੀ ਨਹੀਂ ਪਾਇਆ, ਨਾ ਸਵਾਟਰ, ਨਾ ਕੋਈ ਕੋਟੀ, ਨਾ ਕੋਈ ਕੋਟ,
ਵਾਹ ਨਹੀਂ ਠੰਡ ਜੇ ਵਾਹ ਵਗੀ ਤਾਂ ਮਾੜੀ ਮੋਟੀ ਵਗਦੀ।
ਤੇ ਪੂਰੀ ਟਿਕਾ ਕੇ ਧੁੱਪ ਲੱਗਦੀ ਆ। ਜਿਵੇਂ ਆਪਾਂ ਮਾੜੀ ਜਿਹੀ ਕਰੜੀ ਕਹਿ ਦਈਏ ਨਾ, ਧੁੱਪ ਕਰੜੀ ਆ, ਹਜੇ ਚਾਹੀਦੀ ਨਹੀਂ ਇਹ, ਹਜੇ ਤਾਂ ਥੋੜੀ ਠੰਡ ਪਵੇ।
ਫੱਗਣ ਫੱਗਣ ਦਾ ਮਹੀਨਾ ਜਾਵੇਂ ਨਹੀਂ ਇਹਨੂੰ ਚਾਹੀਦੀ ਕਰੜੀ।
ਹੂੰ ਅੱਜ ਦਿਨ ਐਂ ਲੱਗਦਾ ਜਿਵੇਂ ਚੇਤ ਦਾ ਦਿਨ ਹੁੰਦਾ, ਚੇਤ ਦੇ ਦਿਨਾਂ 'ਚ ਇਹੋ ਜਿਹੀ ਧੁੱਪ ਹੁੰਦੀ ਆ।
ਹੂੰ
ਮੈਂ ਖੇਤ ਜੇ ਮੰਨ ਲਾ ਕੋਈ ਇਹੋ ਜਿਹੀ ਸਬਜ਼ੀ ਆ ਖਾਣ ਵਾਲੀ, ਜਿਵੇਂ ਗਾਜਰਾਂ ਤੇ ਜਾਂ ਕੋਈ ਮੂਲੀ ਆ ਜਾਂ ਸ਼ਲਗਮ ਆ ਤੇ ਜਾਂ ਕੋਈ ਖੇਤ ਫਲਾਂ ਦਾ ਬੂਝਾ ਲੱਗਿਆ ਨਾ,
ਹੂੰ।
ਬੰਦਾ ਜਦੋਂ ਖੇਤ ਆਉਂਦਾ ਖਾ ਲੈਂਦਾ ਤੇ ਐਨਰਜੀ ਜਿਹੀ ਮਿਲ ਜਾਂਦੀ ਆ। ਜਦੋਂ ਆਪਾਂ ਕੋਈ ਕੰਮ ਧੰਦਾ ਕਰਦੇ ਆ, ਆਪਾਂ ਨੂੰ ਮਹਿਸੂਸ ਹੁੰਦਾ ਵੀ ਕੁਛ ਹੋਵੇ ਖਾਣ ਨੂੰ, ਤੇ ਫਿਰ ਬੰਦਾ ਖਾ ਲੈਂਦਾ।
ਹੂੰ।
ਚਲੋ ਬਾਈ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।